ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੇ ਬਣੇ ਉਸਮਾ ਟੋਲ ਪਲਾਜਾ ਤੇ ਅੱਜ ਕੁਝ ਹਥਿਆਰਬੰਦ ਲੋਕਾਂ ਵੱਲੋਂ ਹਮਲਾ ਕਰਕੇ ਟੋਲ ਪਲਾਜਾ ਤੇ ਤੈਨਾਤ ਮਹਿਲਾ ਅਤੇ ਦੂਸਰੇ ਕਰਮਚਾਰੀਆਂ ਨਾਲ ਕੁੱਟਮਾਰ ਕਰਨ ਤੋਂ ਇਲਾਵਾ ਟੋਲ ਪਲਾਜਾ ਦੀ ਤੋੜਫੋੜ ਕੀਤੀ ਗਈ। ਟੋਲ ਪਲਾਜਾ ਤੇ ਮੌਜੂਦ ਕਰਮਚਾਰੀਆਂ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ। ਘਟਨਾ ਦੀ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਕੇ ਰਹਿ ਗਈ। ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵਿੱਚ ਸ਼ਰੇਆਮ ਦਿਖਾਈ ਦੇ ਰਿਹਾ ਹੈ ਕਿ ਕੁਝ ਲੋਕ ਜਿਨ੍ਹਾਂ ਦੇ ਹੱਥਾਂ ਵਿੱਚ ਕਿਰਪਾਨਾਂ ਅਤੇ ਬੇਸਬਾਲ ਹੈ, ਉਹ ਟੋਲ ਪਲਾਜ਼ਾ ਦੀ ਸ਼ਰੇਆਮ ਤੋੜਫੋੜ ਕਰ ਰਹੇ ਹਨ। ਟੋਲ ਪਲਾਜ਼ਾ ਦੀ ਕਰਮਚਾਰੀ ਗੁਰਮੀਤ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਕੁਝ ਲੋਕਾਂ ਕੋਲ ਟੋਲ ਪਲਾਜ਼ੇ ਦੀ ਪਰਚੀ ਮੰਗੀ ਗਈ ਸੀ, ਲੇਕਿਨ ਉਹਨਾਂ ਵੱਲੋਂ ਪਰਚੀ ਕਟਾਉਣ ਨੂੰ ਲੈ ਕੇ ਬਹਿਸਬਾਜ਼ੀ ਕੀਤੀ ਗਈ ਅਤੇ ਉਸ ਤੋਂ ਬਾਅਦ ਉਕਤ ਲੋਕਾਂ ਨੇ ਹਥਿਆਰਾਂ ਨਾਲ ਲੈਸ ਹੋ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰਦਿਆਂ ਟੋਲ ਪਲਾਜ਼ਾ ਦੀ ਤੋੜ ਭੰਨ ਕੀਤੀ ਹੈ। ਟੋਲ ਤੇ ਮੌਜੂਦ ਜ਼ਖਮੀ ਕਰਮਚਾਰੀਆਂ ਨੇ ਦੱਸਿਆ ਕਿ ਉਕਤ ਲੋਕਾਂ ਵੱਲੋਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕੀਤਾ ਗਿਆ ਹੈ। ਉਹਨਾਂ ਨੇ ਬੜੀ ਮੁਸ਼ਕਲ ਨਾਲ ਭੱਜ ਕੇ ਆਪਣੀ ਜਾਨ ਬਚਾਈ ਹੈ। ਉਧਰ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਪੰਜਾਬ ਬਾਣੀ ਲਈ ਤਰਨਤਾਰਨ ਤੋਂ ਸੁਖਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੁਛ ਨਹੀਂ, ਸਵੇਰੇ ਰੈਲੀ ਦੀਆਂ ਗੱਡੀਆਂ ਲੰਘ ਰਹੀਆਂ ਸੀ, ਰਾਹੁਲ ਗਾਂਧੀ ਰੈਲੀ ਜਾ ਰਹੀ ਸੀਗੀ। ਉਹਦੇ ਦੌਰਾਨ ਇੱਕ ਸਪੈਸ਼ਲ ਲਾਈਨ ਚਲਾਈ ਹੋਈ ਸੀ ਵੀ ਰੈਲੀ ਦੀਆਂ ਗੱਡੀਆਂ ਨਿਕਲਦੀਆਂ ਜਾਣ। ਉਹਦੇ ਦੌਰਾਨ ਇੱਕ ਜਿੰਨ ਗੱਡੀ ਆਈ ਹੈ ਲਾਈਨ ਦੇ ਵਿੱਚ, ਤਾਂ ਜਿੰਨ ਗੱਡੀ ਨੂੰ ਉਹਨਾਂ ਨੇ ਪਰਸਨਲ ਗੱਡੀ ਸੀਗੀ, ਤੋਂ ਆਂਦੇ ਵੀ ਅਸੀਂ ਰੈਲੀ ਤੇ ਸੀ ਨਹੀਂ ਸੀ ਜਾ ਰਹੇ ਉਹ, ਤੇ ਉਹਨਾਂ ਨੂੰ ਲਾਈਨ 'ਚ ਪੈਸੇ ਦੇਣ ਲਈ ਕਿਹਾ। ਉਹ ਕਹਿੰਦਾ ਜੀ ਮੈਂ ਚੇਅਰਮੈਨ ਹਾਂ ਤੇ ਮੈਂ ਇੱਥੇ ਲਾਗੇ ਚੱਲਿਆ ਵਾਂ, ਤੇ ਸੇਰੋਂ ਪਿੰਡ ਦੱਸਿਆ ਉਹਨੇ ਲਾਗੇ, ਵੈਸੇ ਦੋ ਜਣਿਆਂ ਨੇ, ਹੈ ਸੇਰੋਂ ਦੇ ਕਿ ਨਹੀਂ ਇਹ ਨਹੀਂ ਪਤਾ, ਸੇਰੋਂ ਦੱਸਿਆ ਸੀਗਾ। ਤੇ ਉਹਨਾਂ ਨੂੰ ਮੁੜ ਕੇ ਟਿਕਟ ਕਟਾਉਣ ਲਈ ਕਿਹਾ ਤਾਂ ਉਹਨਾਂ ਗਾਲਾਂ ਗੂਲਾਂ ਕੱਢੀਆਂ, ਅੱਗੇ ਬੈਰੀਅਰ ਅੱਗੇ ਪਿੱਛੇ ਕੀਤਾ, ਤੇ ਇਹਨਾਂ ਦੇ ਵਿੱਚ ਥੋੜ੍ਹੀ ਹੱਥੋਂ ਪਾਈ ਵੀ ਹੋਈ ਉਸ ਦੌਰਾਨ ਵੀ ਗਲੇ। ਉਦੋਂ ਇਹ ਕਹਿ ਕੇ ਗਏ ਸੀ ਅਸੀਂ ਆਵਾਂਗੇ, ਪਰ ਅਸੀਂ ਕਿਹਾ ਟੋਲ ਪਲਾਜ਼ਾ ਤੇ ਇਹੋ ਜਿਹੀ ਨਿੱਕੀ ਮੋਟੀ ਗੱਲ ਹੁੰਦੀ ਰਹਿੰਦੀ ਹੈ, ਇਗਨੋਰ ਕਰ ਲਿਆ। ਇਹ ਹੁਣ ਆਹ ਥੋੜ੍ਹਾ ਟਾਈਮ ਹੀ ਪਹਿਲਾਂ ਕੋਈ 15 18 20 ਜਣੇ ਹੈਗੇ ਆ, ਕਾਫੀ ਗੱਡੀਆਂ ਸੀ, ਤਿੰਨ ਚਾਰ ਗੱਡੀਆਂ ਅਸੀਂ ਤਾਂ ਸੀਸੀਟੀਵੀ 'ਚ ਦੇਖ ਰਹੇ ਹਾਂ। ਇਹ ਆਏ ਆ ਸਿੱਧੇ, ਦਾਤਰ ਇਹਨਾਂ ਦੇ ਕੋਲ, ਡਾਂਗਾਂ ਡੂੰਗਾ ਨੇ, ਆਉਂਦਿਆਂ ਸਾਰ ਤੋੜ ਫੋੜ ਕਰਨੀ ਸ਼ੁਰੂ ਕਰਤੀ, ਜਿਹੜਾ ਬਾਹਰ ਮਿਲਿਆ ਉਹਦੇ ਮਾਰਤਾ। ਤੇ ਡਰਦੇ ਜਿਹੜੇ ਸ਼ੀਸ਼ੇ ਤੋੜੇ ਆ, ਕੁੜੀਆਂ ਸਾਰਾ ਕੈਸ਼ ਛੱਡ ਕੇ ਥੱਲੇ ਚੱਲ ਗਈਆਂ, ਅੰਦਰ ਵੜ ਵੜ ਕੇ ਤੋੜਦੇ ਰਹੇ। ਹੁਣ ਇਹ ਨਹੀਂ ਪਤਾ ਵੀ ਕੀ ਹੋਇਆ ਵਾ, ਲਾਸ ਕੀ ਹੋਇਆ ਵਾ, ਕੈਸ਼ ਕਿੰਨਾ ਲਾਸ ਆ। ਇਹ ਤਾਂ ਸ਼ਾਮਾਂ ਨੂੰ ਕੈਸ਼ ਅਪ ਹੋਏਗਾ ਤਾਂ ਪਤਾ ਚੱਲੇਗਾ ਵੀ ਕੈਸ਼ ਕਿੰਨਾ ਲਾਸ ਹੋਇਆ। ਬਾਕੀ ਟੁੱਟ ਭੱਜ ਜਿਹੜੀ ਹੋਈ ਉਹ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਉਹ ਹੈਗੀ।
ਹਾਂਜੀ ਸਰ, ਇੱਥੇ ਅਸੀਂ ਕੰਮ ਕਰ ਰਹੇ ਸੀ ਆਪਣਾ ਤੇ ਕਾਫੀ 40-50 ਮੁੰਡੇ ਹੈਗੇ ਸੀ, ਇੱਧਰਲੀ ਸਾਈਡ ਤੋਂ ਆਏ, ਸਾਹਮਣੇ ਵਾਲੀ ਸਾਈਡ ਤੋਂ, ਸ਼ੇਰੋਂ ਵਾਲੀ ਸਾਈਡ ਤੋਂ, ਤੇ ਉਹਨਾਂ ਨੇ ਆ ਕੇ ਤੇ ਸਾਰਿਆਂ ਨੂੰ ਮਤਲਬ ਇਸ ਤਰ੍ਹਾਂ ਮਾਰਨਾ ਤੋੜ ਫੋੜ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਲੜਕੀ ਨੂੰ ਵੀ ਕਾਫੀ ਮਾਰਿਆ ਤੇ ਇਸ ਤਰ੍ਹਾਂ ਉਹਨਾਂ ਦੇ ਕਾਫੀ ਹੱਥ ਵਿੱਚ ਤੇਜ਼ ਮਤਲਬ ਹਥਿਆਰ ਹੈਗੇ ਸੀ ਤੇ ਸਾਰਿਆਂ ਨੂੰ ਉਹਨਾਂ ਸੱਟਾਂ ਸੁੱਟਾਂ ਲਾਈਆਂ ਤੇ ਕਾਫੀ ਤੋੜ ਭੰਨ ਕੀਤੀ ਹੋਈ ਹੈ ਇੱਥੇ।
ਅਗਲੀ ਲਾਈਨ ਚੱਲ ਗਏ, ਥੋੜਾ ਲੜਾਈ ਹੋ ਗਈ ਸੀ ਭਾਂ। ਤੁਹਾਡੇ ਵੀ ਸੱਟਾਂ ਲੱਗੀਆਂ ਕੋਈ?
ਹਾਂਜੀ।
ਕਿੰਨੇ ਕੁ ਪੈਸੇ ਚੱਕ ਕੇ ਲੈ ਗਏ?
ਹਾਂਜੀ, ਪੈਸੇ ਵੀ ਸਰ ਅਸੀਂ ਤੇ ਜਦੋਂ ਉਹਨਾਂ ਨੇ ਇਸ ਤਰ੍ਹਾਂ ਮਾਰ ਕੁੱਟ ਵੇਖੀ ਥੱਲੇ ਚਲੇ ਗਏ, ਕੈਸ਼ ਵੀ ਲੈ ਕੇ ਗਏ ਹੋਣਗੇ ਸ਼ਾਇਦ।
ਪਤਾ ਨਹੀਂ ਇਸ ਗੱਲ ਦਾ ਕੁਝ ਕਹਿ ਨਹੀਂ ਸਕਦੇ। ਹਾਂਜੀ।
ਤੇ ਤੁਸੀਂ ਆਏ ਮੌਕਾ ਵੇਖਿਆ ਤੇ ਕੀ ਮਤਲਬ ਕਿ ਮੌਕਾ ਹੈਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਸਰ ਸਿਰੇ ਜਦੋਂ ਲੰਘੇ ਨਾ ਜਾਂਦਿਆਂ ਵੀ ਉਹਨਾਂ ਦਾ ਮਾੜਾ ਮੋਟਾ ਹੋਇਆ ਝਗੜਾ ਹੋਇਆ ਸੀ, ਉਦੋਂ ਤਾਂ ਹੀ ਉਹਨਾਂ ਲੰਘਾਤਾ। ਜਦੋਂ ਉਹ ਵਾਪਸ ਆਏ ਨਾ, ਵਾਹਵਾ ਕਾਫੀ ਗੱਡੀਆਂ ਇਕੱਠੀਆਂ ਹੋ ਗਏ। ਉਹ ਉੱਥੇ ਗੱਡੀਆਂ ਡੱਕ ਕੇ ਆਏ, ਉਹ ਆਂਹਦੇ ਉਹ ਮੁੰਡਾ ਕਿੱਥੇ ਜਿਹਨੇ ਪੱਗ ਲਾਈ ਆ? ਅਸੀਂ ਉਹ ਮੁੰਡੇ ਨੂੰ ਅੰਦਰ ਵਾੜਤਾ। ਅਸੀਂ ਮੁੜ ਕੇ ਉੱਥੇ ਗੇਟ ਤੇ ਖੜ ਕੇ ਅੰਦਰ ਨਹੀਂ ਵੜਨ ਦਿੱਤਾ ਤੇ ਉਹ ਮੁੜ ਕੇ ਉੱਧਰ ਲੱਭਦੇ ਰਹੇ, ਜਾਣ ਲੱਗਿਆ ਭੰਨ ਤੋੜ ਕੇ ਕਰ ਗਏ। ਬਹੁਤ ਬਹੁਤ ਗਲਤ ਕੰਮ ਕੀਤਾ ਉਹਨਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਜੋ ਆਪਣੇ ਹਿਸਾਬ ਆਉਂਦੇ ਆ, ਜੋ ਬਣਦੀ ਕਾਰਵਾਈ ਕੀਤੀ ਜਾਊ।